ਤੁਸੀਂ ਕੀ ਕਹੋਗੇ ਇਸ ਵੀਡੀਓ ਦੇ ਬਾਰੇ 'ਚ? ਪਿੱਛੇ ਕਣਕ ਪੱਕੀ ਹੋਈ ਹੈ ਤੇ ਮੁੰਡਾ ਰੀਲ ਬਣਾਉਣ ਦੇ ਚੱਕਰ 'ਚ ਸੜਕ ਤੇ ਪੈਟਰੋਲ ਸੁੱਟਦਾ ਹੈ ਤੇ ਬਾਅਦ 'ਚ ਅੱਗ ਲਾ ਕੇ ਬੁਲਟ ਤੇ ਅੱਗੇ ਨੂੰ ਚਲਾ ਜਾਂਦਾ ਹੈ। ਇੱਕ ਰੀਲ ਬਣਾਉਣ ਦੇ ਚੱਕਰ 'ਚ ਇਹ ਐਵੇਂ ਕਰਦਾ ਹੈ। ਕਿਸਮਤ ਚੰਗੀ ਸੀ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਤੁਸੀਂ ਜਾਣਦੇ ਹੋ ਕਿ ਪੈਟਰੋਲ ਦੀ ਅੱਗ ਹਰੇ ਬੂਟਿਆਂ ਨੂੰ ਪੈ ਜਾਂਦੀ ਏ, ਪਰ ਇੱਥੇ ਤਾਂ ਪਿੱਛੇ ਕਣਕ ਪੱਕੀ ਸੀ, ਪਰ ਗੁਰੇਜ਼ ਨਹੀਂ ਕਰਦੇ ਲੋਕੀ ਰੀਲਾਂ ਬਣਾਉਣ ਦੇ ਚੱਕਰ 'ਚ। ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਕਣਕਾਂ ਪੱਕੀਆਂ ਹੋਈਆਂ ਨੇ। ਤੇ ਇਹੋ ਜਿਹੇ ਜੋ ਕੰਮ ਕਰਦੇ ਨੇ, ਇਹਨਾਂ ਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੋਗੇ? ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੋਸਤੋ, ਕਿਸਾਨ ਭਰਾਵਾਂ ਲਈ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸਾਨ ਭਰਾ ਧਿਆਨ ਰੱਖਣ, ਕੋਈ ਇਹੋ ਜਿਹੀ ਗਲਤੀ ਕਰਦਾ ਹੈ ਤਾਂ ਉਸ ਨੂੰ ਉੱਥੇ ਹੀ ਰੋਕਿਆ ਜਾਏ। ਅਗਲੀ ਇਸ ਵੀਡੀਓ 'ਚ ਵੀ ਕਿਸਾਨ ਭਰਾ ਨੇ ਦੱਸਿਆ ਕਿ ਜੋ ਟਰਾਂਸਫਾਰਮਰ ਨੇ ਖੇਤਾਂ 'ਚ ਲੱਗੇ, ਉਹਨਾਂ ਦੇ ਸੁੱਚ ਕੱਟ ਕੇ ਰੱਖੋ ਤੇ ਟਰਾਂਸਫਾਰਮਰ ਦੇ ਨਾਲ ਨਾਲ ਜੋ ਕਣਕ ਹੈ ਉਹਨਾਂ ਦਾ ਕਿਆਰਾ ਵੱਢ ਲਓ, ਕਿਉਂਕਿ ਕਣਕਾਂ ਹੁਣ ਪੱਕ ਚੁੱਕੀਆਂ ਨੇ ਤੇ ਹੁਣ ਪਾਣੀ ਦੀ ਜਮਾ ਵੀ ਲੋੜ ਨਹੀਂ ਹੈ। ਇਸ ਲਈ ਖਾਸਾ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ। ਜ਼ਰੂਰ ਤੁਸੀਂ ਵੀ ਕਿਸਾਨ ਭਰਾਵਾਂ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਏ ਸਾਲ ਹੀ ਅਸੀਂ ਵੇਖਦੇ ਹਾਂ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਜਾਂਦਾ ਹੈ ਤੇ ਜਿਹਦਾ ਨੁਕਸਾਨ ਹੁੰਦਾ ਹੈ, ਫਿਰ ਉਹ ਕਿਸਾਨ ਸਾਲ ਭਰ ਨਹੀਂ ਉੱਠ ਪਾਉਂਦਾ। ਇਸ ਲਈ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸਾਨ ਭਰਾ ਸੁਚੇਤ ਹੋ ਸਕਣ ਤੇ ਧਿਆਨ ਰੱਖਣ ਇਹਨਾਂ ਚੀਜ਼ਾਂ ਦਾ। ਖੇਤ ਲਾਗੇ ਜੇ ਕੋਈ ਐਵੇਂ ਸ਼ਰਾਰਤ ਕਰਦਾ ਹੈ, ਉਹਨੂੰ ਵੀ ਉੱਥੇ ਰੋਕਿਆ ਜਾਏ। ਆਪਣਾ ਫਰਜ਼ ਸਮਝ ਕੇ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।